ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਪੇਜ ਤੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਜਿਹੜਾ ਆਪਾਂ ਫਲਾਂ ਸੰਬੰਧੀ, ਵੱਖ-ਵੱਖ ਫਲਾਂ ਦੇ ਪੌਦਿਆਂ ਸੰਬੰਧੀ ਜਿਹੜੀ ਵੀਡੀਓਜ਼ ਲੈ ਕੇ ਆਉਣੇ ਹੈਗੇ, ਉਸੇ ਲੜੀ ਦੇ ਤਹਿਤ ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਜੀ, ਉਹ ਹੈਗੀ ਆ ਬੇਰੀ ਬਾਰੇ। ਤੇ ਜਿਹੜੀ ਇਸ ਵੀਡੀਓ ਦੇ ਵਿੱਚ ਖਾਸ ਗੱਲ ਇਹ ਰਹੂਗੀ ਕਿ ਜਿਹੜੀ ਹੁਣ ਮਈ ਦਾ ਪਹਿਲਾ ਹਫ਼ਤਾ ਚੱਲ ਰਿਹਾ ਯਾਨੀ ਕਿ, ਤੇ ਇਹਦੇ ਵਿੱਚ ਜਿਹੜਾ ਬੇਰੀ ਦੀ ਆਪਾਂ ਕਟਿੰਗ ਕਰਨੀ ਹੈ ਜੀ। ਕਟਿੰਗ ਕਰਨੀ ਬਹੁਤ ਜ਼ਰੂਰੀ ਹੈ, ਹਰੇਕ ਸਾਲ ਆਪਾਂ ਕਟਿੰਗ ਕਰਨੀ ਹੈਗੀ। ਕਟਿੰਗ ਕਰਨ ਦੇ ਫਾਇਦੇ ਕੀ ਹੈਗੇ ਤੇ ਕਿਸ ਤਰ੍ਹਾਂ ਕਟਿੰਗ ਕਰਨੀ ਹੈਗੀ, ਕਟਿੰਗ ਕਰਨ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਗਾ ਤੇ ਕੀ ਖਾਦ ਖੁਰਾਕ ਆਪਾਂ ਕਟਿੰਗ ਤੋਂ ਬਾਅਦ ਪੌਦੇ ਨੂੰ ਦੇਣੀ ਹੈਗੀ, ਇਹਨਾਂ ਸਾਰੀਆਂ ਗੱਲਾਂ ਬਾਰੇ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਵੀਡੀਓ ਦੇ ਵਿੱਚ ਆਖਰ ਤੱਕ ਬਣੇ ਰਹੋ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇੱਕ ਸਟੀਕ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਾ ਸਕੀਏ। ਹੁਣ ਆਪਾਂ ਗੱਲ ਕਰ ਲਈਏ ਜੀ ਇਸ ਬੂਟੇ ਦੀ। ਇਹ ਜਿਹੜੀ ਬੇਰੀ ਦਾ ਬੂਟਾ, ਇਹ 8 ਸਾਲ ਪੁਰਾਣਾ ਬੂਟਾ ਜੀ ਤੇ ਉਮਰਾਨ ਵੈਰਾਈਟੀ ਹੈ ਜੀ। ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਉਮਰਾਨ, ਕਾਫੀ ਪੁਰਾਣੀ ਵੈਰਾਈਟੀ ਹੈਗੀ, ਪਰ ਇਹਦਾ ਜਿਹੜਾ ਟੇਸਟ ਵਗੈਰਾ ਹੈਗਾ ਉਹ ਬਹੁਤ ਵਧੀਆ ਹੈਗਾ ਤੇ ਜਿਹੜਾ ਸਾਈਜ਼ ਵੀ ਹੈ ਬੇਰਾਂ ਦਾ ਉਹ ਵੀ ਵਧੀਆ ਹੈਗਾ। ਤੇ ਇਹਦੀ ਇੱਕ ਖਾਸੀਅਤ ਇਹ ਹੈ ਕਿ ਕਾਫੀ ਲੰਮੇ ਸਮੇਂ ਤੱਕ ਚੱਲ ਜਾਂਦੀ ਹੈ, ਯਾਨੀ ਕਿ ਮਈ ਦੇ ਅੱਧ ਤੱਕ ਵੀ ਕਈ ਵਾਰ ਇਹਦੇ ਉੱਪਰ ਆਪਾਂ ਫਲ ਲੈ ਸਕਦੇ ਹਾਂ, ਜੂਨ ਦੇ ਸ਼ੁਰੂ ਤੱਕ ਵੀ ਫਲ ਚਲਾ ਜਾਂਦਾ ਹੈਗਾ। ਉਹ ਆਪਣੀ ਸਾਂਭ ਸੰਭਾਲ ਤੇ ਜਿਹੜਾ ਡਿਪੈਂਡ ਕਰਦਾ ਹੈਗਾ ਕਿ ਆਪਾਂ ਕਿਸ ਤਰ੍ਹਾਂ ਜਿਹੜਾ ਬੂਟੇ ਦੀ ਸਾਂਭ ਸੰਭਾਲ ਕਰ ਰਹੇ ਹੈਗੇ, ਉਸ ਹਿਸਾਬ ਨਾਲ ਜਿਹੜਾ ਆਪਾਂ ਇਹ ਤੋਂ ਫਲ ਪ੍ਰਾਪਤ ਕਰ ਲੈਂਦੇ ਹਾਂ। ਹੁਣ ਆਪਾਂ ਜਿਹੜੀ ਇਹਦੀ ਕਟਾਈ ਦੀ ਗੱਲ ਕਰ ਲਈਏ ਜੀ, ਮਈ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਮਈ ਦੇ ਆਖਰ ਤੱਕ ਜਿਹੜੀ ਇਸ ਵੈਰਾਈਟੀ ਦੀ ਆਪਾਂ ਕਟਾਈ ਕਰਨੀ ਹੈਗੀ। ਤੇ ਕਟਾਈ ਆਪਾਂ ਇਹਦੀ ਜਿਹੜੀ 4 ਕੁ ਫੁੱਟ ਦੇ ਕਰੀਬ ਜਿਹੜੇ ਟਾਹਣੀਆਂ ਹੈਗੀਆਂ, ਸਾਰੀਆਂ ਦੀਆਂ ਸਾਰੀਆਂ ਟਾਹਣੀਆਂ ਇਹਦੀਆਂ ਆਪਾਂ ਕੱਟ ਦੇਣੀਆਂ ਹੈਗੀਆਂ। ਸਾਰੀਆਂ ਟਾਹਣੀਆਂ ਕੱਟਣ ਤੋਂ ਬਾਅਦ ਆਪਾਂ ਜਿਹੜਾ ਬੋਡੋ ਮਿਕਸਚਰ ਬਣਾਉਣਾ ਗਾ, ਜਿਹੜਾ ਕਿ ਆਪਾਂ ਕਲੀ ਤੇ ਕਲੀ ਜਿਹੜੀ ਚੂਨਾ ਹੁੰਦਾ ਆਪਣਾ, ਉਹਦੇ ਤੋਂ ਤੇ ਨੀਲੇ ਸੋਥੇ ਤੋਂ ਬਣਾਉਣਾ ਗਾ। ਤੇ ਜਿਹੜੇ ਇਹਦੇ ਕਟਿੰਗ ਕੀਤੀ ਹੋਊਗੀ, ਉਹਨਾਂ ਸਾਰੇ ਜ਼ਖਮਾਂ ਤੇ ਕਹਿ ਲਈਏ ਆਪਾਂ ਉਹ ਬੋਡੋ ਮਿਕਸਚਰ ਲਾ ਦੇਣਾ ਗਾ ਤੇ ਥੱਲੇ ਉਹਦੇ ਤਣੇ ਦੇ ਉੱਪਰ ਵੀ ਜਿਹੜਾ ਬੋਡੋ ਮਿਕਸਚਰ ਆਪਾਂ ਮਾਰ ਦੇਣਾ ਗਾ। ਤੇ ਬੋਡੋ ਮਿਕਸਚਰ ਲਾਉਣ ਤੋਂ ਬਾਅਦ ਜਿਹੜਾ ਇਹਦੀ ਖਾਦ ਖੁਰਾਕ ਦਾ ਇਹ ਆ ਵੀ ਥੋੜ੍ਹੀ ਬਹੁਤੀ ਇਹਦੇ ਆਲੇ ਦੁਆਲੇ ਗਡਾਈ ਕਰਕੇ ਆਪਾਂ ਹਲਕੀ ਫੁਲਕੀ ਜਿਹੜੀ ਰੂੜੀ ਦੀ ਖਾਦ ਜਾਂ ਗੰਡੋਇਆਂ ਦੀ ਖਾਦ ਪਾ ਸਕਦੇ ਹੈਗੇ, ਪਰ ਉਹਦੇ ਵਿੱਚ ਆਪਾਂ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਪਾਉਣੀ, ਕਿਉਂਕਿ ਟੈਂਪਰੇਚਰ ਇਸ ਸਮੇਂ ਹਾਈ ਹੋ ਜਾਂਦਾ ਗਾ ਤੇ ਹਾਈ ਟੈਂਪਰੇਚਰ ਕਰਕੇ ਬੂਟੇ ਨੂੰ ਨੁਕਸਾਨ ਹੋਣ ਦਾ ਵੀ ਖਤਰਾ ਰਹਿੰਦਾ ਗਾ। ਬਿਹਤਰ ਇਹ ਰਹੂਗਾ ਕਿ ਜਿਹੜੀ ਆਪਾਂ ਖਾਦ ਆ ਉਹ ਜਿਹੜੀ ਤਣੇ ਤੋਂ ਕਾਫੀ ਦੂਰੀ ਦੇ ਉੱਤੇ ਪਾਈਏ ਤੇ ਥੋੜ੍ਹੀ ਮਾਤਰਾ ਦੇ ਵਿੱਚ ਪਾਈਏ। ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਦੋ ਤਿੰਨ ਡੋਜ਼ਾਂ ਦੇ ਵਿੱਚ ਵੀ ਵੰਡ ਕੇ ਉਹਨੂੰ ਪਾ ਸਕਦੇ ਹੈਗੇ। ਤੇ ਬਾਕੀ ਜਿਹੜੀਆਂ ਕਟਾਈ ਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ ਹੈਗੀਆਂ, ਇਹ ਹੈਗੀਆਂ ਵੀ ਜਿਹੜੀ ਆਪਾਂ ਕਟਾਈ ਕਰਨੀ ਆ ਉਹ ਕਿਸੇ ਆਰੀ ਜਾਂ ਕਟਰ ਵਗੈਰਾ ਨਾਲ ਕਰਨੀ ਹੈਗੀ, ਵੱਡੇ ਕਟਰ ਵਗੈਰਾ ਨਾਲ, ਕਿਸੇ ਗੜਾਸੇ ਜਾਂ ਦਾਅ ਵਗੈਰਾ ਨਾਲ ਨਹੀਂ ਕਰਨੀ, ਜਿਹਦੇ ਨਾਲ ਕਿ ਇਹਦੀਆਂ ਟਾਹਣੀਆਂ ਪਾਟ ਜਾਣ ਤੇ ਜਿਹੜੀਆਂ ਪਾਟੀਆਂ ਹੋਈਆਂ ਟਾਹਣੀਆਂ ਉਹਨਾਂ ਦੇ ਉੱਪਰ ਜਿਹੜੀ ਗਰੋਥ ਨਹੀਂ ਆਉਂਦੀ ਗੀ ਤੇ ਆਪਣੇ ਪੌਦੇ ਦਾ ਨੁਕਸਾਨ ਹੋ ਸਕਦਾ।
ਇਹਨਾਂ ਗੱਲਾਂ ਦੇ ਨਾਲ ਜਿਹੜਾ ਬਾਕੀ ਸਿੰਚਾਈ ਵਗੈਰਾ ਦਾ, ਜਿਵੇਂ ਹੁਣ ਗਰਮੀ ਦੇ ਵਿੱਚ ਕਟਿੰਗ ਤੋਂ ਬਾਅਦ ਜਿਹੜਾ ਇਹਦਾ ਸਿੰਚਾਈ ਦਾ ਆਪਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਗਾ। ਮੰਨ ਲਓ ਵੀ ਹਫ਼ਤੇ ਦੇ ਵਕਫੇ ਦੇ ਨਾਲ ਜਿਹੜਾ ਇਹਨੂੰ ਕਾਫੀ ਦੂਰੀ ਦੇ ਉੱਪਰ ਜਿਹੜਾ ਆਪਾਂ ਨੂੰ ਜਿਸ ਤਰ੍ਹਾਂ ਇਹਦੀ ਛਤਰੀ ਹੈਗੀ, ਉਸ ਹਿਸਾਬ ਨਾਲ ਆਪਾਂ 4-5 ਫੁੱਟ ਦੇ ਕਰੀਬ ਜਿਹੜਾ ਇਹਨੂੰ ਆਸੇ-ਪਾਸੇ ਖਾਈ ਬਣਾ ਕੇ ਪਾਣੀ ਦੇਣਾ ਗਾ ਹਫ਼ਤੇ ਦੇ ਵਕਫੇ ਦੇ ਨਾਲ। ਤੇ ਕਈ ਵਾਰੀ ਜਿਹੜਾ ਇਹਨੂੰ ਫੋਟ ਲੈਣ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਜਾਂਦੀ ਹੈਗੀ, ਲਗਭਗ 20 ਤੋਂ 25 ਦਿਨ ਜਾਂ ਮਹੀਨੇ ਬਾਅਦ ਜਿਹੜਾ ਫੁੱਟਣਾ ਸ਼ੁਰੂ ਹੁੰਦੀ ਹੈਗੀ, ਇਸ ਲਈ ਘਬਰਾਉਣਾ ਬਿਲਕੁਲ ਨਹੀਂ ਗਾ ਤੇ ਜਿਹੜੀ ਬੂਟੇ ਨੂੰ ਪਾਣੀ ਦਿੰਦੇ ਰਹਿਣਾ ਗਾ। ਤੇ ਕਟਿੰਗ ਥੋੜ੍ਹੀ ਜਿਹੀ ਆਪਾਂ ਨੂੰ ਇਹਦੀ ਹੈਵੀ ਰੱਖਣੀ ਚਾਹੀਦੀ ਆ, ਤਾਂ ਜੋ ਬੂਟਾ ਜਿਹੜਾ ਬਾਹਲਾ ਜ਼ਿਆਦਾ ਗਰੋਥ ਨਾ ਕਰੇ ਤੇ ਆਪਾਂ ਇਹਦੇ ਤੋਂ ਚੰਗਾ ਫਲ ਲੈ ਸਕੀਏ, ਕਿਉਂਕਿ ਥੋੜ੍ਹੀਆਂ ਟਾਹਣੀਆਂ ਆਉਣਗੀਆਂ, ਛੋਟੀਆਂ ਟਾਹਣੀਆਂ ਹੋਣਗੀਆਂ, ਲੰਬੀਆਂ ਟਾਹਣੀਆਂ ਜ਼ਿਆਦਾ ਨਹੀਂ ਹੋਣਗੀਆਂ, ਤਾਂ ਜਿਹੜਾ ਬੂਟੇ ਦਾ ਜ਼ਿਆਦਾ ਜ਼ੋਰ ਆ ਉਹ ਫਲ ਦੇ ਉੱਪਰ ਲੱਗੂਗਾ। ਵੀਡੀਓ ਦੇ ਨਾਲ ਆਖਰ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਇਸ ਵੀਡੀਓ ਸੰਬੰਧੀ ਜਾਂ ਬੇਰੀ ਸੰਬੰਧੀ ਕੋਈ ਤੁਹਾਡਾ ਸਵਾਲ ਹੋਵੇ ਤਾਂ ਆਪਾਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।